ਹਾਂਜੀ, ਸਤਿ ਸ਼੍ਰੀ ਅਕਾਲ ਸਾਰੇ ਵੀਰਾਂ ਨੂੰ। Jagdev Singh Maan ਤੁਹਾਡਾ ਭਰਾ, ਤੁਹਾਡਾ ਵੀਰ। ਮਿਤੀ ਅੱਜ ਹੈਗੀ ਚੌਦਾਂ ਜਨਵਰੀ ਵੀਹ ਸੌ ਪੱਚੀ, ਚੌਦਾਂ ਜਨਵਰੀ ਵੀਹ ਸੌ ਪੱਚੀ। ਮੈਂ ਕਿਹਾ ਅੱਜ ਤੁਹਾਨੂੰ ਆਹ ਦੇਖੋ, ਮੇਰੇ ਇੰਡੀਆ ਦੇ ਵੱਲੋਂ ਸੂਰਜ ਆ ਰਿਹਾ, ਆਹ ਉਧਰੋਂ ਸੂਰਜ ਆ ਰਿਹਾ, ਇਧਰਲੇ ਪਾਸੇ ਇੰਡੀਆ ਹੈਗਾ। ਇਹ ਆਪਾਂ ਖੜੇ ਆ ਇਸ ਟਾਈਮ ਪੋਲੈਂਡ ਦੀ ਧਰਤੀ ਤੇ, ਔਰ ਮੈਂ ਦਿਖਾਉਣਾ ਜਿਹੜੀ ਚੀਜ਼ ਤੁਹਾਨੂੰ ਉਹ ਦੇਖ ਲਓ, ਆ ਬਰਫ਼ ਦੇਖ ਲਓ ਵੀ ਕਿੰਨੀ ਕਿੰਨੀ ਪਈ ਹੈ। ਪਹਿਲਾਂ ਸਾਰੇ ਵਿਗਿਆਨੀਆਂ ਨੇ ਕਿਹਾ ਸੀ, ਕਹਿੰਦੇ ਵੀ ਬਰਫ਼ ਨਹੀਂ ਪੈਣੀ ਇਸ ਸਮੇਂ, ਵੀ ਮੌਸਮ ਦੇ ਹਾਲਾਤ ਇਦਾਂ ਦੇ ਨੇ, ਕਿਉਂਕਿ ਪਿਛਲੀ ਵਾਰ ਵੀ ਇੱਥੇ ਬਰਫ਼ ਬਹੁਤ ਘੱਟ ਪਈ ਆ। ਪਰ ਵਿਗਿਆਨੀਆਂ ਦੀ ਸਾਰੀ ਜਿਹੜੀ ਹੈ ਉਹ ਬਿਆਨਬਾਜ਼ੀ ਨੂੰ ਬਦਲ ਕੇ ਰੱਖ ਦਿੱਤਾ। ਕੁਦਰਤ ਇੰਨੀ ਬਲਵਾਨ ਆ, ਇੱਕ ਲਖਤ ਮੌਸਮ ਨੇ ਜਿਹੜਾ ਤਬਦੀਲੀ ਆਈ, ਇੰਨੀ ਬਰਫ਼ ਸੁੱਟ ਦਿੱਤੀ। ਮੌਸਮ ਉੱਪਰਲਾ ਠੀਕ ਆ ਹੁਣ ਤਾਂ, ਐਨ ਅਸਮਾਨ ਸਾਫ਼ ਆ, ਪਰ ਹੇਠਾਂ ਢੇਰ ਹੀ ਢੇਰ ਲਾਏ ਪਏ ਨੇ। ਤੁਹਾਨੂੰ ਆਪਾਂ ਗਰਮੀਆਂ 'ਚ ਵੀ ਵੀਡੀਓ ਪਾਉਂਦੇ ਹੁੰਦੇ ਆ, ਸਾਰੇ ਹਰਿਆਲੀ ਹਰਿਆਲੀ ਹੁੰਦੀ ਆ। ਇੱਥੇ ਦੀਆਂ ਬੱਸਾਂ ਨੇ, ਠੀਕ ਹੈ, ਇਲੈਕਟ੍ਰੋਨਿਕ ਬੱਸ ਆ ਇਹ, ਡੀਜ਼ਲ ਜਾਂ ਪੈਟਰੋਲ ਤੇ ਨਹੀਂ ਚੱਲਦੀ, ਕਿਉਂਕਿ ਸਿਟੀ ਦੇ ਵਿੱਚ ਇਹ ਪ੍ਰਦੂਸ਼ਣ ਦਾ ਧਿਆਨ ਰੱਖ ਕੇ ਬਣਾਇਆ ਗਿਆ। ਅੱਜ ਤੇ ਹਰਿਆਲੀ ਹਰਿਆਲੀ ਆਊਗੀ, ਫਿਰ ਆਪਾਂ ਫੇਰ ਵੀਡੀਓ ਪਾਵਾਂਗੇ। ਸੋ ਧੰਨਵਾਦ ਸਾਰੇ ਵੀਰਾਂ ਦਾ ਬਹੁਤ ਬਹੁਤ। ਦੇਖੋ ਕਿੰਨੀ ਸੋਹਣੀ ਰੂੰ ਵਾਂਗੂ, ਜਿਵੇਂ ਰੂੰ ਹੁੰਦੀ ਆ ਹੈ। ਚਲੋ ਜੀ, ਸਹੀ ਆ।